ਰੋਸ ਮਾਰਚ ਕੱਢਿਆ ਜਾ ਰਿਹਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਅਤੇ ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਦਰਿੰਦੇ ਜੋ ਬੱਚੀ ਇੱਕ ਇਨਸਾਨੀਅਤ ਨੂੰ ਬਚਾਉਣ ਦੀ ਖਾਤਰ ਆਪਣੀ ਡਿਊਟੀ ਕਰ ਰਹੀ ਸੀ, ਉਸ ਦਾ ਬਹੁਤ ਹੀ ਬੇਰਹਿਮੀ ਨਾਲ ਜਿਹੜੇ ਵੀ ਦਰਿੰਦਿਆਂ ਨੇ ਕਤਲ ਕੀਤਾ, ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਦਰਿੰਦੇ ਜੋ
ਕਾਤਲਾਂ ਨੂੰ ਸਜ਼ਾ ਦਿਵਾਓ। ਡਾਕਟਰ ਮੋਮਿਤਾ ਨੂੰ ਇਨਸਾਫ ਦਿਵਾਓ। ਡਾਕਟਰ ਮੋਮਿਤਾ ਨੂੰ ਇਨਸਾਫ ਦਿਵਾਓ।
ਕੀਤਾ ਗਿਆ। ਸਾਡੀ ਹਿੰਦੁਸਤਾਨ ਸਰਕਾਰ ਨੂੰ ਮੰਗ ਆ ਕਿ ਇਸ ਬੱਚੇ ਨੂੰ ਇਨਸਾਫ ਦਿਵਾਉਣ ਲਈ ਉਹਨਾਂ ਨੂੰ
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab। The Vision Punjab ਦੇਖਦੇ ਸਾਰੇ ਦਰਸ਼ਕਾਂ ਨੂੰ ਪਤਾ ਹੀ ਹੋਵੇਗਾ ਵੀ ਜੋ ਬੀਤੇ ਦਿਨੀ ਕਲਕੱਤੇ ਦੇ ਆਰਜੀ ਕਰ ਹਸਪੀਟਲ ਦੀ ਇੱਕ ਜੋ ਡਾਕਟਰ ਸੀ ਤੇ ਸਟੂਡੈਂਟ ਵੀ ਸੀ, ਟ੍ਰੇਨੀ ਸੀ, ਮੋਮਿਤਾ ਦੇਵਦਾਸ, ਉਹਨਾਂ ਦੇ ਜੋ ਰੇਪ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦਾ ਕਤਲ ਕੀਤਾ ਗਿਆ ਬੇਰਹਿਮੀ ਨਾਲ, ਬਹੁਤ ਹੀ ਤਸ਼ੱਦਦ ਢਾਇਆ ਗਿਆ ਉਹਨਾਂ ਦੇ ਉੱਤੇ। ਤੇ ਉਸੇ ਦਾ ਰੋਸ ਪ੍ਰਗਟਾਉਂਦੇ ਹੋਏ ਸਿੱਧੂਪੁਰ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਰਾਏਕੋਟ ਦੇ ਜੋ ਜੁਝਾਰੂ ਵਰਕਰ ਨੇ, ਉਹ ਅੱਜ ਇੱਥੇ ਰੋਸ ਮਾਰਚ ਕਰ ਰਹੇ ਨੇ ਮੋਮਿਤਾ ਦੇਵਨਾਥ ਦਾ ਜੋ ਉਹਨਾਂ ਨੂੰ ਇਨਸਾਫ ਮਿਲ ਸਕੇ। ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਰਾਏਕੋਟ ਇਕਾਈ ਦੇ ਪ੍ਰਧਾਨ। ਪ੍ਰਧਾਨ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਅੱਛਾ ਇਕਬਾਲ ਸਿੰਘ ਜੀ, ਜੋ ਅੱਜ ਦਾ ਰੋਸ ਮਾਰਚ ਆ ਤੁਹਾਡਾ, ਇਸ ਦੇ ਬਾਰੇ ਥੋੜੀ ਜਿਹੀ ਦਰਸ਼ਕਾਂ ਨੂੰ ਜਾਣਕਾਰੀ ਦਿਵੋ।
ਅੱਜ ਦਾ ਜੀ ਜਿਹੜਾ ਰੋਸ ਮਾਰਚ ਕੱਢਿਆ ਗਿਆ ਵਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ, ਇਹ ਡਾਕਟਰ ਮੋਮਿਤਾ ਦੇ ਸਬੰਧ ਦੇ ਵਿੱਚ ਕੱਢਿਆ ਗਿਆ, ਜੋ ਉਹਦੇ ਨਾਲ ਬਲਾਤਕਾਰ ਕਰਕੇ ਉਹਨੂੰ ਕਤਲ ਕਰ ਦਿੱਤਾ ਗਿਆ ਸੀ।
ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਅਸੀਂ ਇਹ ਰੋਸ ਮਾਰਚ ਕੱਢਿਆ ਵੀ ਤਾਂ ਜੋ ਅੱਗੇ ਤੋਂ ਲੋਕਾਂ ਨੂੰ ਇਹੋ ਜਿਹੀ ਵੀ ਸੇਧ ਮਿਲ ਸਕੇ ਵੀ ਅੱਗੇ ਤੋਂ ਇਹੋ ਜਿਹੀ ਕੋਈ ਘਿਨਾਉਣੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ, ਨਾ ਕਰ ਸਕੇ।
ਨਾ ਕਰ ਸਕੇ। ਬਿਲਕੁਲ, ਵੀਰ ਜੀ ਉਹਨਾਂ ਨੇ ਜੋ ਦੱਸਿਆ ਵੀ ਜੋ ਇਹਨਾਂ ਨੇ ਰੋਸ ਮਾਰਚ ਅੱਜ ਦਾ ਜੋ ਰੱਖਿਆ ਗਿਆ ਗਾ, ਮੋਮਿਤਾ ਦੇਵਨਾਥ ਨੂੰ ਜੋ ਇਨਸਾਫ ਮਿਲ ਸਕੇ, ਉਹਨਾਂ ਦੇ ਕਾਤਲਾਂ ਨੂੰ ਫਾਂਸੀ ਦੀ ਸਜ਼ਾ ਹੋਵੇ, ਮੌਤ ਦੇ ਘਾਟ ਉਤਾਰਿਆ ਜਾਵੇ ਉਹਨਾਂ ਨੂੰ, ਜਿਵੇਂ ਕਿ ਉਹਨਾਂ ਨੇ ਤਸ਼ੱਦਦ ਢਾਇਆ ਮੋਮਿਤਾ ਦੇ ਉੱਤੇ, ਕਿਉਂਕਿ ਉਹ ਇੱਕ ਡਾਕਟਰ ਆ, ਡਾਕਟਰ ਦਾ ਪੇਸ਼ਾ ਹੁੰਦਾ ਲੋਕਾਂ ਦੀ ਜਾਨ ਬਚਾਉਣਾ, ਤੇ ਉਸ ਦੀ ਹੀ ਜਾਨ ਲਈ ਗਈ, ਬੇਰਹਿਮੀ ਦੇ ਨਾਲ ਉਸ ਦਾ ਬਲਾਤਕਾਰ ਕੀਤਾ ਗਿਆ, ਉਸ ਦਾ ਸ਼ੋਸ਼ਣ ਕੀਤਾ ਗਿਆ। ਇੱਕ ਸੇਧ ਮਿਲ ਸਕੂਗੀ ਦੇਸ਼ ਵਾਸੀਆਂ ਨੂੰ ਵੀ ਜੋ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕਰੂਗਾ ਉਸ ਨੂੰ ਕੜੀ ਤੋਂ ਕੜੀ ਸਜ਼ਾ ਮਿਲ ਸਕੇ। ਇਹ ਸਾਡੇ ਨਾਲ ਅੱਜ ਜੋ ਜੁਝਾਰੂ ਵਰਕਰ ਨੇ ਸਿੱਧੂਪੁਰ ਯੂਨੀਅਨ ਦੇ ਸਾਰੇ ਹੀ ਨੌਜਵਾਨ ਵੀਰ ਇਕੱਠੇ ਹੋਏ ਨੇ ਤੇ ਇਹਨਾਂ ਦਾ ਜੋ ਜੋਸ਼ ਆ ਉਹ ਦੇਖ ਕੇ ਬਹੁਤ ਹੀ ਵਧੀਆ ਲੱਗਦਾ ਗਾ ਵੀ ਅੱਜ ਦੀ ਜੋ ਜਵਾਨੀ ਆ, ਪੰਜਾਬ ਸੂਬੇ ਦੇ ਵਿੱਚ ਜੋ ਜਵਾਨੀ ਖਾਸ ਕਰਕੇ ਜੋ ਕਿਹਾ ਜਾਂਦਾ ਗਾ ਵੀ ਨਸ਼ਿਆਂ ਦੇ ਦਲਦਲ ਦੇ ਵਿੱਚ ਫਸੀ ਹੋਈ ਆ, ਪਰ ਇਹਨਾਂ ਮੁੰਡਿਆਂ ਦਾ ਜੋ ਰੋਸ਼ ਦੇਖ ਕੇ ਪਤਾ ਲੱਗਦਾ ਗਾ ਵੀ ਅੱਜ ਵੀ ਇਹ ਇਨਸਾਨੀਅਤ ਦੇ ਪ੍ਰਤੀ ਖੜ੍ਹੇ ਨੇ ਤੇ ਉਹਨਾਂ ਦੇ ਇਨਸਾਫ ਲਈ ਮੰਗ ਕਰ ਰਹੇ ਨੇ ਭਾਰਤ ਸਰਕਾਰ ਤੋਂ, ਮਾਣਯੋਗ ਸੁਪਰੀਮ ਕੋਰਟ ਤੋਂ ਵੀ ਜੋ ਉਸ ਲੜਕੀ ਦੇ ਬਲਾਤਕਾਰੀ ਨੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲ ਸਕੇ। ਤੁਸੀਂ ਦੇਖਦੇ ਰਹੋ The Vision Punjab. ਮੈਂ ਹਾਂ ਗੁਰਜੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ।